ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel modern dairy farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜ਼ੀ ਸੂਈ ਵੱਛੀ ਦਿਖਾਉਣੀ ਆ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਹੈ। ਮੋਬਾਈਲ ਨੰਬਰ 9815539100।
9815549100।
ਹਾਂਜੀ।
ਜਿਹੜੇ ਆਪਾਂ ਪਹਿਲਾ ਨੰਬਰ ਤੇ ਵੱਛੀ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ?
ਸੂਆ ਪਹਿਲਾ ਸੂਆ ਜੀ, ਚਾਰ ਦੰਦ ਮਗਰ ਵੱਛੀ ਹੈ।
ਚਾਰ ਦੰਦ ਪਲੂਣ, ਪਹਿਲਾ ਸੂਆ ਸੂਈ ਆ, ਮਗਰ ਇਹਦੇ ਆ ਗਈ ਵੱਛੀ ਹਨਾ।
ਹਾਂਜੀ ਹਾਂ, ਵੱਛੀ ਹੈ।
ਅੱਛਾ, ਜੇਰ ਇਹਦੀ ਪ੍ਰੋਪਰ ਓਕੇ ਹਨਾ, ਉਹ ਵੀ ਦਿਖਾ ਦਿੰਨੇ ਆ।
ਹਾਂਜੀ, ਉਹ ਵੀ ਹੈ ਬੱਠਲ ਚ
ਤੇ ਪਹਿਲੇ ਸੂਏ ਆਪਾਂ ਨੂੰ ਕੀ ਉਮੀਦ ਆ ਵੀ ਦੁੱਧ ਕਿੰਨਾ ਕੁ ਪਾ ਦੂ ਵੱਧ ਤੋਂ ਵੱਧ ਇਹ?
20 ਲੀਟਰ ਖੁੱਲਾ ਡੁੱਲਾ ਦੁੱਧ ਪਾਊ
ਅੱਛਾ, ਕਹਿਣ ਦਾ ਭਾਵ 19-20 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਖਰੀਦ ਲੇ ਵੀ 20 ਕਿਲੋ ਦੁੱਧ ਪਾਉਣ ਵਾਲੀ ਵੱਛੀ ਹੈਗੀ ਆ
ਰਾਮ। ਹਾਂਜੀ ਹਾਂ, ਹੁਣ ਵੀ ਇਹਦੇ ਥੱਲੇ 2-2.5 ਕਿਲੋ ਦੁੱਧ ਕੱਢਿਆ ਵਾ, ਬਾਹਲਾ ਨਹੀਂ ਕਹਿਣਾਗਾ।
ਜੀ।
2-2.5 ਕਿਲੋ ਦੁੱਧ ਕੱਢ ਕੇ ਯਾਨੀ ਵਧੀਆ ਸਾਊ ਸੂਈ ਆ, ਠੰਡੀ ਆ, ਉੱਥੇ ਤਾਂ ਜਮਾਂ ਹੀ ਹਿਲਦੀ ਨਹੀਂ, ਅੰਦਰ ਖੜੀ ਗਾਈਆਂ। ਸਾਡਾ ਪਤਾ
ਸੋ ਵੀਰੋ ਜੇਰ ਦੇਖ ਸਕਦੇ ਹੋ, ਜੇਰ ਇਹਦੀ ਬੱਠਲ 'ਚ ਪਈ ਆ, ਓਕੇ ਜਮਾ। ਤੇ ਬਾਕੀ ਲੇਵਾ ਦੇਖੋ ਯਾਰ, ਪੁੱਤਾਂ ਦੀ ਬਣੀ ਬੁਣੀ ਬਹੁਤ ਆ ਹਨਾ।
ਬਣੀ ਤਾਂ ਬਾਹਲੀ ਹੈ।
ਸੋ ਦੇਖੋ ਮੂੰਹ ਮੱਥਾ ਤੇ ਥੋੜਾ ਅੰਦਰ ਖੋਲ ਕੇ ਲੈ ਕੇ ਆਏ ਬਾਹਰ ਤਾਂ।
ਅੱਡਾ ਅੰਦਰ ਉਹ ਖੋਲ ਕੇ ਲਿਆਂਦੀ ਕਰਕੇ ਤਾਂ ਕਰਕੇ।
ਅੱਛਾ, 19-20 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਇਹਨੂੰ ਖਰੀਦ ਲਵੇ ਤੇ ਰੇਟ ਇਹਦੇ ਵੇਚਣ ਵਾਲਾ ਜਮਾ
ਹਾਂ, ਰੇਟ ਇਹਦਾ 70 ਦੀ ਦੇਣੀ ਆ ਬਈ, ਮੁੱਲ ਕੋਈ ਨਹੀਂ ਕਰਦਾ।
70 ਚੋਂ ਮਾਨਤਾਨ ਕਰ ਦਾਂਗੇ।
ਹਾਂ, ਜ਼ਰੂਰ ਕਰਾਂਗੇ ਹੋਰ ਆਪਾਂ ਬਈ ਇੰਨੇ ਦੀ ਦੇਣੀ ਆ।
ਅੱਛਾ, 70 ਚੋਂ ਗੁੰਜਾਇਸ਼ ਕਰ ਦਾਂਗੇ।
ਹਾਂ,
ਤੇ ਬਾਕੀ ਲੇਵਾ ਫਿਟਨੈਸ ਤੇ ਥਣ ਮੁੱਠੀ ਵਾਲਾ ਜਮਾ ਹਨਾ, ਜਾਇਜ਼ ਗੱਲ ਆ।
ਥਣ ਪੂਰਾ ਵਧੀਆ ਲੱਗਿਆ ਬਈ।
ਸੋ ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ, 9815549100। ਪਹਿਲਾ ਸੂਆ, ਚਾਰ ਦੰਦ ਵੱਛੀ ਸੂਈ ਆ, ਰੇਟ 70 ਚੋਂ ਮਾਨਤਾਨ ਹੋ ਜਾਊਗਾ। ਤੇ ਧਾਰਾਂ ਧੂਰਾਂ ਇੱਕ ਨੰਬਰ ਆ
ਧਾਰਾਂ ਇੱਕ ਨੰਬਰ, ਧਾਰਾਂ ਦੀ ਗਾਰੰਟੀ ਹੋਊ।
ਜੀ, ਤੇ ਵੱਛੀ ਮਗਰ ਆ ਹਨਾ।
ਵੱਛੀ ਆ।
ਤੇ ਜੇ ਇਹਦੀ ਓਕੇ ਆ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।